ਬੰਦਾ ਜਦੋਂ ਕਿਸੇ ਵੱਡੀ ਦੁਰਘਟਨਾ ਦਾ ਸ਼ਿਕਾਰ ਹੋ ਜਾਂਦਾ ਤੇ ਉਸ ਦੀ ਸ਼ਕਲ ਸੂਰਤ ਬਦਲ ਜਾਂਦੀ ਆ। ਸੋਹਣਾ ਸੁਨੱਖਾ ਗੱਭਰੂ ਰਾਜਵੀਰ ਜਵੰਦਾ ਜਦੋਂ ਕੁਦਰਤ ਦੀ ਕਰੋਪੀ ਦਾ ਸ਼ਿਕਾਰ ਹੋਇਆ ਤੇ ਉਸ ਤੋਂ ਬਾਅਦ ਕੀ ਹਾਲਾਤ ਹੋਏ, ਹਸਪਤਾਲ ਵਾਲਿਆਂ ਨੇ ਵੀ ਪੂਰਾ ਜ਼ੋਰ ਲਾਇਆ, ਲੋਕਾਂ ਨੇ ਵੀ ਅਰਦਾਸ ਬੇਨਤੀਆਂ ਕੀਤੀਆਂ, ਮੰਦਰ, ਮਸਜਿਦ, ਗੁਰਦੁਆਰੇ ਹਰ ਪਾਸਿਓਂ ਰਾਜਵੀਰ ਜਵੰਦੇ ਦੇ ਲਈ ਦੁਆ ਹੋ ਰਹੀ ਸੀ, ਹਰ ਪਾਸਿਓਂ ਰਾਜਵੀਰ ਜਵੰਦੇ ਦੇ ਲਈ ਪ੍ਰਾਰਥਨਾ ਹੋ ਰਹੀ ਸੀ। ਪਰ ਪ੍ਰਮਾਤਮਾ ਨੂੰ ਜੋ ਮਨਜ਼ੂਰ ਆ, ਆਖਰ ਹੋਣਾ ਉਹੀ ਹੈ। ਜਿਵੇਂ ਆਖਦੇ ਆ ਕਿ ਅੰਤਮ ਜਿਹੜੀ ਰਸਮਾਂ ਵੇਲੇ ਘੱਲੇ ਆਵੇ ਨਾਨਕਾ, ਸੱਦੇ ਉੱਠ ਜਾਵੇ, ਉਸ ਦੇ ਨਾਲ ਹੀ। ਪਰ ਕਈ ਵਾਰ ਪ੍ਰਮਾਤਮਾ ਇੰਨਾ ਧੱਕਾ ਕਰ ਜਾਂਦਾ ਕਿ ਜਿਹੜਾ ਲੋਕਾਂ ਨੂੰ ਸਮਝ ਨਹੀਂ ਆਉਂਦਾ। ਪਰ ਕੀ ਜਦੋਂ ਬੰਦਾ ਜਿਹੜਾ ਐਡਾ ਸੁਨੱਖਾ ਹੋਵੇ, ਸਿਰ ਤੇ ਦਸਤਾਰ ਸਜਾਉਂਦਾ ਹੋਵੇ, ਉੱਚਾ ਲੰਮਾ ਹੋਵੇ, ਪਰ ਜਦੋਂ ਕੁਦਰਤ ਆਪਣਾ ਭਾਣਾ ਵਰਤਾਉਂਦੀ ਹੈ ਤੇ ਫਿਰ ਕੀ ਹਾਲਾਤ ਕਰ ਦਿੰਦੀ ਹੈ, ਉਹ ਤੁਹਾਨੂੰ ਦੱਸਦੇ ਆ। ਰਾਜਵੀਰ ਜਵੰਦਾ ਜਿਹੜਾ ਇੰਨਾ ਸੁਨੱਖਾ ਸੀ, ਜਿਹਨੂੰ ਵੇਖ ਕੇ ਭੁੱਖ ਲਹਿੰਦੀ ਸੀ, ਪਰਮਾਤਮਾ ਨੇ ਰੰਗ ਰੂਪ ਦਿੱਤਾ, ਪਰਮਾਤਮਾ ਨੇ ਕੱਦ ਕਾਠ ਦਿੱਤਾ, ਪਰਮਾਤਮਾ ਨੇ ਟੈਲੈਂਟ ਦਿੱਤਾ, ਪਰਮਾਤਮਾ ਨੇ ਸ਼ੋਹਰਤ ਦਿੱਤੀ, ਪਰ ਕਿੱਥੇ ਘਾਟ ਰਹਿ ਗਈ? ਘਾਟ ਰਹਿ ਗਈ ਸਵਾਸਾਂ ਦੀ। ਪਰਮਾਤਮਾ ਨੇ ਲਿਖੀ ਇੰਨੀ ਸੀ। ਭਾਵੇਂ ਪੰਜਾਬ ਦੇ ਲੋਕਾਂ ਨੇ ਬਹੁਤ ਅਰਦਾਸਾਂ ਬੇਨਤੀਆਂ ਕੀਤੀਆਂ, ਪਾਕਿਸਤਾਨ ਵਾਲੇ ਪੰਜਾਬ ਚੋਂ ਵੀ ਲੋਕਾਂ ਨੇ ਅਰਦਾਸਾਂ ਬੇਨਤੀਆਂ ਕੀਤੀਆਂ, ਪਰ ਹੋਇਆ ਆਖਰ ਨੂੰ ਇਹ ਕਿ ਰਾਜਵੀਰ ਜਵੰਦਾ ਇਸ ਦੁਨੀਆ ਤੇ ਨਹੀਂ ਰਿਹਾ। ਤੇ ਉਸ ਦੀ ਜਿਹੜੀ ਆਖਰੀ ਤਸਵੀਰ ਸੀ, ਉਸ ਨੂੰ ਵੇਖ ਕੇ ਪਰਿਵਾਰ ਵਾਲਿਆਂ ਦਾ ਧੰਨ ਜੇਰਾ। ਪਰਿਵਾਰ ਵਾਲੇ, ਮਾਤਾ ਜਿਹਨੇ ਕੁੱਖੋਂ ਜਨਮ ਲਿਆ, ਜਿਹਨੇ ਜਵਾਨ ਹੁੰਦਿਆਂ ਛੋਟਾ ਬੱਚਾ ਪਾਲਿਆ, ਇੰਨਾ ਜਿਹੜਾ ਪਰਮਾਤਮਾ ਨੇ ਨਾਮ ਦਿੱਤਾ, ਇੰਨਾ ਹੁਸਨ ਦਿੱਤਾ, ਪਰ ਉਸ ਦੇ ਸਾਹਮਣੇ ਕੀ ਹਾਲਾਤ ਬਣ ਗਏ, ਉਹ ਵੇਖ ਕੇ ਡਰ ਲੱਗਦਾ ਸੀ। ਜਦੋਂ ਰਾਜਵੀਰ ਜਵੰਦਾ ਜ਼ਿੰਦਗੀ ਦੀ ਮੌਤ ਦੇ ਵਿੱਚ ਲੜਾਈ ਲੜ ਰਿਹਾ ਸੀ, ਜਦੋਂ ਪ੍ਰਮਾਤਮਾ ਉਸ ਦਾ ਇਮਤਿਹਾਨ ਲੈ ਰਿਹਾ ਸੀ, ਜਦੋਂ ਲੋਕ ਅਰਦਾਸਾਂ ਬੇਨਤੀਆਂ ਕਰ ਰਹੇ ਸੀ, ਡਾਕਟਰਾਂ ਨੇ ਬਹੁਤ ਜ਼ੋਰ ਲਾਇਆ, ਪਰ ਜਿਹੜੀ ਸਿਰ ਦੀ ਸੱਟ ਸੀ, ਗਰਦਨ ਦੀ ਸੱਟ ਸੀ, ਉਹ ਇੰਨੀ ਭਿਆਨਕ ਸੀ ਕਿ ਸੁੱਕ ਕੇ ਤੀਲਾ ਹੋ ਗਿਆ ਸੀ ਨੌਜਵਾਨ। ਡਾਕਟਰਾਂ ਨੇ ਜਿਹੜੇ ਸਾਹ ਦੇਣ ਦੀ ਕੋਸ਼ਿਸ਼ ਕੀਤੀ, ਵੈਂਟੀਲੇਟਰ ਤੇ ਰੱਖਿਆ, ਪਰ ਜਿਹੜੀ ਆਕਸੀਜਨ, ਜਿਹੜੇ ਲੋਕ ਰੁੱਖਾਂ ਦੀ ਕਦਰ ਨਹੀਂ ਕਰਦੇ, ਜਿਹੜੀ ਆਕਸੀਜਨ ਜਿਹੜੀ ਸਰੀਰ ਨੂੰ ਨਹੀਂ ਪਹੁੰਚ ਰਹੀ ਸੀ, ਅੱਗੋਂ ਸਿਗਨਲ ਨਹੀਂ ਦੇ ਰਹੀ ਸੀ, ਉਸ ਤੋਂ ਬਿਨਾਂ ਬੰਦਾ ਕਿਵੇਂ ਹੱਡੀਆਂ ਦੀ ਮੁੱਠ ਬਣ ਕੇ ਰਹਿ ਗਿਆ ਸੀ। ਜਿਹੜੇ ਰਾਜਵੀਰ ਜਵੰਦੇ ਦੀ ਇੱਕ ਦੀਦਾਰ ਕਰਨ ਦੇ ਲਈ ਲੋਕ ਪਿੱਛੇ ਭੱਜਦੇ ਸੀ, ਉਹ 8 ਦਿਨਾਂ ਦੇ ਵਿੱਚ ਹੱਡੀਆਂ ਦੀ ਮੁੱਠ ਬਣ ਕੇ ਰਹਿ ਗਿਆ ਸੀ। ਸ਼ਕਲ ਸੂਰਤ ਜਿਹੜੀ ਉਹ ਵਿਗੜ ਗਈ ਸੀ ਤੇ ਆਖਰੀ ਜਿਹੜੇ ਉਸਦੇ ਚੌਂ